ਫਿਰੋਜ਼ਪੁਰ 'ਚ ਰੈਸਲਰ ਦਾ ਗ੍ਰੇਟ ਖਲੀ ਦੀ ਧਮਾਕੇਦਾਰ ਫਾਈਟਿੰਗ ਦੇਖਣ ਪਹੁੰਚੇ ਲੋਕਾਂ ਨੂੰ Captain Amrinder Singh ਦੀ ਸਿਆਸੀ ਫਾਈਟ ਦੇਖ ਕੇ ਹੀ ਵਾਪਸ ਪਰਤਣਾ ਪਿਆ। ਫਿਰੋਜ਼ਪੁਰ ਦੇ ਸ਼ਹੀਦ ਭਗਤ ਸਿੰਘ ਸਟੇਡੀਅਮ 'ਚ ਕਾਂਗਰਸੀਆਂ ਨੇ ਰੈਸਲਿੰਗ ਦੇ ਨਾਮ ਤੇ ਭੀੜ ਇਕੱਠੀ ਕਰਕੇ Captain Amrinder Singh ਦਾ ਭਾਸ਼ਣ ਸੁਣਾਇਆ। ਕਾਂਗਰਸ ਦੇ ਇਸ ਪੈਂਤੜੇ ਤੋਂ ਲੋਕ ਕਾਫੀ ਨਿਰਾਸ਼ ਦਿਖੇ। ਗ੍ਰੇਟ ਖਲੀ ਦਲੀਪ ਸਿੰਘ ਦੇ ਮੁਕਾਬਲੇ ਹੇਠ ਇਕੱਠੀ ਕੀਤੀ ਜਨਤਾ ਨੂੰ ਸਿਆਸੀ ਰੈਸਲਿੰਗ ਦੇ ਦਾਅ ਦਿਖਾਏ ਗਏ। ਲੋਕਾਂ ਨੂੰ ਗ੍ਰੇਟ ਖਲੀ ਦੀ ਬਜਾਏ Captain Amrinder Singh ਦਾ ਸਿਆਸੀ ਦੰਗਲ ਦੇਖਣਾ ਪਿਆ। ਭਾਵੇਂ ਕੈਪਟਨ ਦੇ ਉੱਠਦਿਆਂ ਹੀ ਨਿਰਾਸ਼ ਹੋਏ ਲੋਕ ਸਟੇਡੀਅਮ ਵਿੱਚੋਂ ਬਾਹਰ ਨਿਕਲਣੇ ਸ਼ੁਰੂ ਹੋ ਗਏ, ਪਰ ਖੇਡਾਂ ਦੇ ਨਾਮ ਹੇਠ ਸਿਆਸਤ ਦੀ ਲੋਕ ਨੁਕਤਾਚੀਨੀ ਕਰਦੇ ਵੀ ਦੇਖੇ ਗਏ। ਇੱਥੋਂ ਤੱਕ ਕਿ ਲੋਕਾਂ ਦਾ ਕਹਿਣਾ ਸੀ ਕਿ ਉਹ ਕਈ ਕਿਲੋਮੀਟਰ ਦੂਰੋਂ ਖਲੀ ਦੀ ਰੈਸਲਿੰਗ ਦੇਖਣ ਆਏ ਸਨ, ਪਰ ਝੋਲੇ ਵਿੱਚੋਂ ਕੁਝ ਹੋਰ ਹੀ ਨਿਕਲਿਆ।
ਅਸੀਂ ਤਾਂ ਜੀ ਅੱਜ ਤੇ ਖਲੀ ਦੀ ਰੈਸਲਿੰਗ ਦੇਖਣ ਆਏ ਸੀ ਤੇ ਇੱਥੇ ਇਹਨਾਂ ਰੈਸਲਿੰਗ ਕਰਾਈ ਨਹੀਂ, ਸਾਨੂੰ ਤਾਂ ਗੁੰਮਰਾਹ ਕੀਤਾ ਜੀ। ਸਾਨੂੰ ਬਹੁਤ ਇਹ ਗੱਲ ਦਾ ਦੁੱਖ ਹੋਇਆ, ਇੱਥੇ ਰੈਸਲਿੰਗ ਹੋਣੀ ਚਾਹੀਦੀ ਸੀ। ਅਸੀਂ ਹੁਣ ਆਏ ਹਾਂ, ਅਸੀਂ ਹੁਣ ਸਾਨੂੰ ਵਾਪਸ ਮੁੜਨਾ ਪੈ ਰਿਹਾ, ਇੱਥੇ ਤਾਂ ਕੋਈ ਹੈਗਾ ਨਹੀਂ ਜੀ।
ਐਡ ਤਾਂ ਬਥੇਰੀ ਕੀਤੀ ਜੀ, ਸਾਰਾ ਬੜਾ ਕਰੇਜ਼ ਸੀ ਸਾਨੂੰ ਤਾਂ ਵੇਖਣ ਦਾ। ਇੱਥੇ ਆ ਕੇ ਵੇਖਿਆ ਜੀ, ਕੁਛ ਨਹੀਂ ਸੀ ਜੀ। ਸਾਨੂੰ ਤਾਂ ਬੜੀ ਨਿਰਾਸ਼ਾ ਹੋ ਰਹੀ ਹੈ। ਅਸੀਂ ਤਾਂ ਸਵੇਰ ਦੇ ਆ ਕੇ ਇੱਥੇ ਕਦੋਂ ਦੇ ਖੜੇ ਹੋਏ ਨੇ। ਰੈਲੀ ਕੀਤੀ ਹੈ ਜੀ, ਹਾਂਜੀ, ਰਾਜਨੀਤੀ ਕੀਤੀ ਹੈ ਜੀ ਬਸ।
ਹਾਲਾਂਕਿ ਕਾਂਗਰਸ ਦੇ ਇਸ ਸਿਆਸੀ ਦੰਗਲ ਲਈ ਸਟੇਡੀਅਮ ਵਿੱਚ ਆਮ ਲੋਕਾਂ ਤੋਂ ਜ਼ਿਆਦਾ ਕਾਂਗਰਸੀਆਂ ਦਾ ਹੜ੍ਹ ਆਇਆ ਹੋਇਆ ਸੀ। Captain Amrinder Singh ਨੇ ਇੱਥੇ ਵੀ ਆਪ ਕਨਵੀਨਰ ਅਰਵਿੰਦ ਕੇਜਰੀਵਾਲ ਤੇ ਹਮਲਾ ਬੋਲਿਆ। ਉਹਨਾਂ ਕਿਹਾ ਕਿ ਦਿੱਲੀ ਦੇ ਲੋਕਾਂ ਨੂੰ ਗੁੰਮਰਾਹ ਕਰਨ ਵਾਲੇ ਅਰਵਿੰਦ ਕੇਜਰੀਵਾਲ ਨੂੰ ਪੰਜ ਦਿਨਾਂ ਦੀ ਫੇਰੀ ਦੌਰਾਨ ਲੋਕਾਂ ਨੇ ਮੂੰਹ ਨਾ ਲਾ ਕੇ ਆਪਣੀ ਸਮਝਦਾਰੀ ਦਾ ਸਬੂਤ ਦਿੱਤਾ ਤੇ ਆਉਣ ਵਾਲੇ ਦਿਨਾਂ ਵਿੱਚ ਕਾਂਗਰਸ ਦੀ ਸਰਕਾਰ ਬਣਾ ਕੇ ਪੰਜਾਬੀ ਆਪਣੀ ਸਾਖ ਨੂੰ ਨਿਖਾਰਨ ਦਾ ਆਗਾਜ਼ ਕਰਨਗੇ।